ਸਾਂਝੀ ਮੀਟਿੰਗ ਪਿੰਡ ਦੀ ਧਰਮਸ਼ਾਲਾ ਵਿੱਚ ਹੋਈ ਹੈ, ਜਿਸ ਵਿੱਚ ਸਾਰੇ ਪਿੰਡ ਦੀ ਸਹਿਮਤੀ ਨਾਲ ਇਹਨਾਂ ਵਿਸ਼ਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਹੈ, ਜੋ ਕਿ ਨੰਬਰ 1, ਪਿੰਡ ਵਿੱਚ ਕੋਈ ਵੀ ਵਿਅਕਤੀ ਨਾਜਾਇਜ਼ ਸ਼ਰਾਬ, ਤੰਬਾਕੂ, ਕੋਈ ਵੀ ਨਸ਼ਾ ਨਹੀਂ ਵੇਚ ਸਕਦਾ। ਜੇ ਕੋਈ ਫੜਿਆ ਜਾਂਦਾ ਹੈ, ਉਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪੰਚਾਇਤ ਵੱਲੋਂ ਉਸ ਦੀ ਕੋਈ ਮਦਦ ਨਹੀਂ ਕੀਤੀ ਜਾਵੇਗੀ। ਨੰਬਰ 2, ਛੋਟੇ ਬੱਚਿਆਂ ਦੇ ਭਵਿੱਖ ਬਾਰੇ ਸੋਚਦੇ ਹੋਏ ਪਿੰਡ ਵਿੱਚ ਸਟਿੰਗ ਡਰਿੰਕ ਤੇ ਰੋਕ ਲਗਾਈ ਜਾਂਦੀ ਹੈ। ਸਾਰੇ ਦੁਕਾਨਦਾਰਾਂ ਨੂੰ ਪੰਚਾਇਤ ਵੱਲੋਂ ਕਿਹਾ ਜਾਂਦਾ ਹੈ ਕਿ ਆਉਣ ਵਾਲੇ ਸਾਲ 1 ਜਨਵਰੀ ਤੋਂ ਸਟਿੰਗ ਐਨਰਜੀ ਡਰਿੰਕ ਵੇਚਣੀ ਬੰਦ ਕੀਤੀ ਜਾਵੇ। ਜੇ ਕੋਈ ਦੁਕਾਨਦਾਰ ਇਸ ਨੂੰ ਵੇਚੇਗਾ, ਉਸ ਤੇ ਕਾਰਵਾਈ ਕੀਤੀ ਜਾਵੇਗੀ ਤੇ ਉਸ ਨੂੰ ਪੰਚਾਇਤੀ ਸਹਾਇਤਾ ਨਹੀਂ ਦਿੱਤੀ ਜਾਵੇਗੀ। ਨੰਬਰ 3, ਪਿੰਡ ਵਾਲਿਆਂ ਨੂੰ ਅਪੀਲ ਹੈ, ਉਹ ਛੋਟੇ ਬੱਚਿਆਂ ਨੂੰ ਦੁਕਾਨਾਂ ਤੇ ਬੀੜੀ, ਜਰਦਾ, ਸਿਗਰਟ, ਤੰਬਾਕੂ ਲੈਣ ਨਾ ਭੇਜਣ ਤੇ ਦੁਕਾਨਦਾਰ ਵੀ ਕਿਸੇ ਵੀ ਬੱਚੇ ਤੇ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਇਹ ਸਭ ਚੀਜ਼ਾਂ ਨਾ ਵੇਚੀ ਜਾਣ। ਜੇ ਕੋਈ ਵਿਅਕਤੀ ਇਹਨਾਂ ਚੀਜ਼ਾਂ ਦਾ ਸੇਵਨ ਕਰਦਾ ਹੈ, ਖੁਦ ਜਾ ਕੇ ਖਰੀਦ ਸਕਦਾ ਹੈ। ਛੋਟੇ ਬੱਚਿਆਂ ਤੋਂ ਇਹ ਚੀਜ਼ਾਂ ਨਾ ਮੰਗਵਾਈਆਂ ਜਾਣ। ਫੜੇ ਜਾਣ ਤੇ ਬੱਚਿਆਂ ਤੇ ਮਾਪਿਆਂ ਤੇ ਦੁਕਾਨਦਾਰਾਂ ਤੇ ਕਾਰਵਾਈ ਕੀਤੀ ਜਾਵੇਗੀ। ਨੰਬਰ 4, ਪਿੰਡ ਦੇ ਧਾਰਮਿਕ ਸਥਾਨਾਂ ਤੇ ਸਰਕਾਰੀ ਅਦਾਰਿਆਂ ਵਿੱਚ ਕੋਈ ਵੀ ਵਿਅਕਤੀ ਭੰਨ ਤੋੜ ਨਹੀਂ ਕਰ ਸਕਦਾ। ਜੇ ਕੋਈ ਕਰਦਾ ਹੈ, ਉਹ ਉਸਦਾ ਖੁਦ ਜ਼ਿੰਮੇਵਾਰ ਹੋਵੇਗਾ ਤੇ ਇਹਨਾਂ ਸਥਾਨਾਂ ਤੇ ਕੋਈ ਵੀ ਵਿਅਕਤੀ ਨਸ਼ਾ ਨਹੀਂ ਕਰੇਗਾ। ਜੇ ਕੋਈ ਵੀ ਇਹਨਾਂ ਸਥਾਨਾਂ ਤੇ ਨਸ਼ਾ ਕਰਦਾ ਫੜਿਆ ਗਿਆ, ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਪਿੰਡ ਵਿੱਚ ਰਹਿ ਰਹੇ ਪ੍ਰਵਾਸੀਆਂ ਦਾ ਹੁਣ ਤੋਂ ਕੋਈ ਵੀ ਲੋਕਲ ਆਧਾਰ ਕਾਰਡ, ਵੋਟਰ ਕਾਰਡ ਨਹੀਂ ਬਣਾਇਆ ਜਾਵੇਗਾ। ਜੋ ਕੋਈ ਵੀ ਇਹਨਾਂ ਦੀ ਗਵਾਹੀ ਪਾ ਕੇ ਇਹ ਸਭ ਬਣਾਵੇਗਾ, ਉਹ ਵਿਅਕਤੀ ਉਸਦਾ ਖੁਦ ਜ਼ਿੰਮੇਵਾਰ ਹੋਵੇਗਾ। ਮਕਾਨ ਮਾਲਕਾਂ ਨੂੰ ਬੇਨਤੀ ਹੈ, ਉਹ ਜਿਸ ਵੀ ਕਿਸੇ ਨੂੰ ਕਿਰਾਏ ਤੇ ਰੱਖਦੇ ਹਨ, ਉਹਨਾਂ ਦਾ ਆਧਾਰ ਕਾਰਡ, ਪਿਛੋਕੜ, ਵੋਟਰ ਕਾਰਡ, ਮੋਬਾਈਲ ਨੰਬਰ ਤੇ ਫੋਟੋ ਵੈਰੀਫਿਕੇਸ਼ਨ ਲਈ ਲਾਜ਼ਮੀ ਹੈ। ਉਹ ਲੈ ਕੇ ਪੁਲਿਸ ਥਾਣੇ ਵਿੱਚ ਜਮ੍ਹਾਂ ਕਰਵਾਉਣ, ਤਾਂ ਜੋ ਜੇ ਕੋਈ ਆਉਣ ਵਾਲੇ ਟਾਈਮ ਵਿੱਚ ਕੋਈ ਅਪਰਾਧ ਕਰਦਾ ਹੈ ਤਾਂ ਉਸ ਦੇ ਦਸਤਾਵੇਜ਼ਾਂ ਤੋਂ ਉਸ ਦੀ ਪਛਾਣ ਹੋ ਸਕੇ। ਜੇ ਕੋਈ ਮਕਾਨ ਮਾਲਕ ਇਹ ਸਭ ਨਹੀਂ ਕਰਦਾ, ਉਹ ਉਸਦਾ ਖੁਦ ਜ਼ਿੰਮੇਵਾਰ ਹੋਵੇਗਾ। ਪੁਲਿਸ ਵੱਲੋਂ ਉਸ ਤੇ ਕਾਰਵਾਈ ਕੀਤੀ ਜਾ ਸਕਦੀ ਹੈ। ਗਲੀਆਂ ਵਿੱਚ ਖੁੱਲ੍ਹੇ ਵਿੱਚ ਕੂੜਾ ਨਾ ਸੁੱਟਿਆ ਜਾਵੇ ਤੇ ਗਲੀਆਂ ਵਿੱਚ ਤੰਬਾਕੂ ਗੁਟਕਾ ਖਾ ਕੇ ਸੁੱਟਣਾ ਮਨ੍ਹਾ ਹੈ। ਗੁਟਕਾ ਖਾ ਕੇ ਥੁੱਕਣਾ ਮਨ੍ਹਾ ਹੈ। ਜੇ ਕੋਈ ਵੀ ਵਿਅਕਤੀ ਗਲੀ ਵਿੱਚ ਗੁਟਕਾ ਥੁੱਕਦਾ ਹੈ, ਉਸ ਤੇ ਜੁਰਮਾਨਾ ਲਗਾਇਆ ਜਾਵੇਗਾ।
ਮਕਾਨ ਮਾਲਿਕ ਆਪਣੇ ਕਿਰਾਏਦਾਰਾਂ ਨੂੰ ਪਹਿਲਾਂ ਹੀ ਇਹ ਸਭ ਬਾਰੇ ਜਾਣੂ ਕਰਵਾਉਣ ਤਾਂ ਜੋ ਗਲੀਆਂ ਵਿੱਚ ਗੰਦ ਨਾ ਪਵੇ। ਤੇ ਇੱਕ ਸੱਤਵਾਂ ਨੰਬਰ ਆਪਾਂ ਹੋਰ ਲਿਖ ਰਹੇ ਹਾਂ ਇਸ ਮਾ ਕਿ ਜੋ ਵੀ ਇਹ ਰੇਹੜੀਆਂ ਵਾਲੇ ਆਵਾਂ ਪਿੰਡਾਂ ਮਾ ਆਪਣੇ ਬੜੇ ਸਪੀਕਰ ਲਾ ਕਾ ਜਾਹਾਂ, ਇਹਨਾਂ ਪਾ ਵੀ ਅੱਜ ਤੇ ਰੋਕ ਲਗਾਈ ਜਾਹਗੀ। ਇਹਨਾਂ ਨੂੰ ਪਿੰਡ ਦੇ ਬਾਹਰ ਹੀ, ਕੋਈ ਵੀ ਵਿਅਕਤੀ ਪਿੰਡ ਦਾ, ਜੋ ਮੇਨ ਨਹੀਂ ਹੈ ਵੀ ਕੱਲਾ ਸਰਪੰਚ ਪੰਚ ਕਰ ਸਕਦਾ, ਪਿੰਡ ਕੇ ਹਰੇਕ ਵਿਅਕਤੀ ਨੂੰ ਅਧਿਕਾਰ ਆ, ਜੋ ਅਧਿਕਾਰ ਆ, ਕੋਈ ਵੀ ਵਿਅਕਤੀ ਇਸਨੂੰ ਕਹਿ ਕੇ ਇਹਨੂੰ ਰੁਕਵਾ ਸਕਾ, ਬੰਦ ਕਰਵਾ ਇਨਕਾ ਸਪੀਕਰ। ਨੇ ਵਾਲਾਂ ਵਾਲੇ ਆਵਾਂ, ਸਬਜ਼ੀ ਵਾਲੇ ਆਵਾਂ, ਇਹਨੂੰ ਕਹੇ ਵੀ ਪਿੰਡ ਦੇ ਬਾਹਰ ਬੰਦ ਕਰੋ ਇਹਨੂੰ, ਅੰਦਰ ਜਾ ਕੇ ਚੁੱਪ ਮੂੰਹ ਕੇ ਹੋਕਾ ਦੋ। ਵਾਲਾਂ ਵਾਲੇ ਕਾ ਬਿਲਕੁਲ ਬੰਦ ਆ ਪਿੰਡ ਮਾ। ਕੋਈ ਵੀ ਵਾਲਾਂ ਵਾਲਾ ਦਿਖਿਆ, ਵਾਲਾਂ ਬੱਚੇ ਜੋ ਵੀ ਵੇਚਣੇ ਵਾਲੇ, ਵਾਲ ਖਰੀਦਣੇ ਵਾਲੇ ਆਵਾਂ, ਸਾਰੇ ਪਿੰਡ ਨੂੰ ਇਹੀ ਹਦਾਇਤ ਆ, ਤੁਮ ਖੁਦ ਆਪਣੇ ਆਪ ਸਰਪੰਚ ਆ, ਕੋਈ ਵੀ ਸਾਰਾ ਮੈਂਬਰ ਪਿੰਡ ਮੈਂਬਰ ਆ, ਆਪਣੇ ਆਪ ਇਹਨਾਂ ਨੂੰ ਰੋਕ ਸਕਾ ਜੀ। ਠੀਕ ਹੈ ਜੀ, ਇਨ ਚੀਜ਼ਾਂ 'ਤੇ ਸਹਿਮਤੀ ਸਾਰੇ ਪਿੰਡ ਕੀ ਹੈ ਜੀ?
ਹਾਂ ਜੀ, ਬਿਲਕੁਲ, ਬਿਲਕੁਲ ਭਾਈ, ਬਿਲਕੁਲ।
ਧੰਨਵਾਦ ਜੀ ਸਾਰਿਆਂ ਦਾ।